ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪੰਚਾਇਤ ਵੱਲੋਂ ਪਹਿਲਾ ਕੰਮ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਆ ਤੇ ਉਹ ਜਿਹੜਾ ਆ, ਬਹੁਤ ਹੀ ਇੱਕ ਸੁਲਝੇ ਹੋਏ ਇਨਸਾਨ ਸਾਡੇ ਪਿੰਡ ਦੇ, ਜਿਨ੍ਹਾਂ ਨੇ ਮਤਲਬ ਸਾਨੂੰ ਜਦੋਂ ਦੁਸ਼ਹਿਰਾ ਆਉਂਦਾ ਹੁੰਦਾ, ਉਦੋਂ ਸੁਣਾਉਂਦੇ ਹੁੰਦੇ ਇਹ ਆਪਣੀ ਰਾਮ ਭਗਵਾਨ ਜੀ ਦੀ ਗਾਥਾ, ਤੇ ਉਹਨਾਂ ਦੇ ਹੱਥੋਂ ਇਹ ਆਰੰਭ ਹੋ ਰਿਹਾ ਆ। ਬੜੀ ਮਨ ਨੂੰ ਖੁਸ਼ੀ ਹੋਈ ਇਹ ਗੱਲ ਦੇਖ ਕੇ ਵੀ ਬਜ਼ੁਰਗਾਂ ਦਾ ਜਿਹੜਾ ਸਤਿਕਾਰ ਆ, ਉਹ ਪੂਰਾ ਕੀਤਾ ਜਾ ਰਿਹਾ ਆ।
ਲਿਆਓ ਪੰਜ ਤੇ। ਲਿਆਓ, ਜਿਹੜੇ ਪੰਚ ਆ ਵਾਰਡ ਦੇ।
ਗੱਲ ਆ।
ਇੱਧਰ ਆਓ।
ਹਾਂਜੀ।
ਇਹ ਪਹਿਲੀ ਵਾਰ ਹੋ ਰਿਹਾ ਜਮਸ਼ੇਰ ਦੇ ਵਿੱਚ ਕਿ ਅੱਜ ਅਰਦਾਸ ਬੇਨਤੀ ਕਰਕੇ ਬਜ਼ੁਰਗਾਂ ਦੇ ਹੱਥੋਂ ਜਿਹੜੀ ਇੱਟ ਪਹਿਲੀ ਲੱਗ ਰਹੀ ਆ ਔਰ ਬਹੁਤ ਜਲਦੀ ਕੰਮ ਸ਼ੁਰੂ ਹੋਇਆ 15 ਦਿਨ ਦੇ ਵਿੱਚ। ਕਿਉਂ ਮੋਂਟੀ?
ਹਾਂਜੀ, ਹਾਂਜੀ।
ਮੋਂਟੀ ਭਾ ਪਹੁੰਚਿਆ ਆ।
ਕਾਂਡੀ ਲਿਆ, ਕਾਂਡੀ।
ਤੇ ਸਾਡੀ ਭੈਣ ਰਾਜਵਿੰਦਰ ਥਿਆੜਾ ਜੀ ਆਏ ਆ, ਜਿਹੜੇ ਹਲਕਾ ਇੰਚਾਰਜ ਆ, ਤੇ ਧੰਨਵਾਦ ਆ ਭੈਣ ਦਾ ਵੀ ਆਉਣ ਤੇ ਬਹੁਤ ਬਹੁਤ। ਹੁਣ ਭੈਣ ਸਾਥ ਦਈਓ, ਪਿੰਡ ਆਪਾਂ ਸੋਹਣਾ ਬਣਾ ਕੇ ਦਿਖਾਉਣਾ ਏਰੀਏ ਨੂੰ। ਤੇ ਸਰਪੰਚ ਦਾ ਭਰਾ ਹੀ ਆ ਆਪਣਾ ਛੋਟਾ ਹੁਣ ਚਲੋ ਠੀਕ ਹੈ, ਗੁਰਿੰਦਰਪਾਲ ਸਿੰਘ ਸਾਡੇ ਨਵੇਂ ਸਰਪੰਚ ਵੀਰ ਸਾਡਾ, ਤੇ ਨਾਲ ਅੰਕਲ ਚਮਨ ਲਾਲ ਜੀ, ਬਾਕੀ ਸਾਡੇ ਕਾਲਾ ਚਾਚਾ ਜੀ ਖੜੇ ਪਿੱਛੇ, ਬਾਬਾ ਜੀ, ਇੱਧਰ ਸਾਡੇ ਅੰਕਲ ਜੀ ਖੜੇ, ਰਣਜੀਤ ਅੰਕਲ ਜੀ, ਸਾਡੇ ਜਥੇਦਾਰ ਸਾਹਿਬ।
ਚੜ੍ਹਦੀ ਕਲਾ ਪਰਮਾਤਮਾ ਕਰੂਗਾ ਜੀ।
ਸਾਰੇ ਕਈ ਨਾਮ, ਪਵਨੀ ਭਾਜੀ ਆ।
ਜਿਹੜੀਆਂ ਆਸਾਂ ਨੂੰ ਲੈ ਕੇ ਗਿੰਦੇ ਭਾ ਨੂੰ ਪਿੰਡ ਦੇ ਲੋਕਾਂ ਨੇ ਵੋਟ ਪਾਈ ਸੀ ਨਾ, ਉਹ ਆਸਾਂ ਨੂੰ ਬੂਰ ਲੱਗਣ ਦੀ ਸ਼ੁਰੂਆਤ ਹੋ ਗਈ ਆ। ਤੇ ਬਾਕੀ ਮਾਲਕ ਦੇ ਅੱਗੇ ਅਰਦਾਸ ਆ ਵੀ ਸਾਰੇ ਪਿੰਡਾਂ ਵਿੱਚ ਵਧੀਆ ਤਰੀਕੇ ਨਾਲ ਕਾਰਜ ਹੋਣ।
ਅਰਦਾਸ ਕਰਿਓ ਨਗਰ ਵਾਲੇ ਕਿ ਇਹ ਸੇਵਾ ਆਪਾਂ ਵੱਧ ਤੋਂ ਵੱਧ ਕਰਦੇ ਰਹੀਏ। ਸਤਿ ਸ੍ਰੀ ਅਕਾਲ।
ਹਾਂਜੀ, ਕਰ ਲਓ। ਚਲੋ ਰੱਖੋ ਜੀ ਨਾਲ।
ਤੁਸੀਂ ਰੱਖੋ ਜੀ ਹੁਣ।
ਇਹ ਨਵੀਂ ਪੰਚਾਇਤ।
ਬੋਲੇ ਸੋ ਨਿਹਾਲ।
ਰੱਖੋ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵਧਾਈ ਆ ਸਾਰੇ ਨਗਰ ਜਮਸ਼ੇਰ ਵਾਲਿਆਂ ਨੂੰ। ਤੇ ਦੋ ਲਫ਼ਜ਼ ਆਪਣੇ ਵੀਰ ਗੁਰਿੰਦਰਪਾਲ ਸਿੰਘ ਨਵੇਂ ਸਰਪੰਚ ਸਾਹਿਬ ਕਰਨਗੇ ਤੁਹਾਡੇ ਨਾਲ ਗੱਲਾਂ ਬਾਤਾਂ। ਹਾਂਜੀ।
ਸਾਰੀ ਪਿੰਡ ਜਮਸ਼ੇਰ ਖਾਸ ਦੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸਾਰੇ ਹੀ ਨਗਰ ਦੇ ਸਾਡੇ ਜਿੰਨੇ ਵੀ ਧਾਰਮਿਕ ਸਥਾਨ, ਗੁਰੂ ਪੀਰ, ਉਹਨਾਂ ਦਾ ਆਸ਼ੀਰਵਾਦ, ਸਾਰੀ ਸਾਧ ਸੰਗਤ ਜਿਹਦੇ ਵਿੱਚ ਰੱਬ ਵਸਦਾ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦਾ ਧੰਨਵਾਦ। ਸਾਡੀ ਵੱਡੀ ਭੈਣ ਜੀ ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ ਜੀ, ਇਹਨਾਂ ਦਾ ਆਸ਼ੀਰਵਾਦ, ਇਹਨਾਂ ਦਾ ਸਾਥ, ਇਹਨਾਂ ਦਾ ਸਹਿਯੋਗ, ਆਹ ਸਾਰੇ ਬਜ਼ੁਰਗ, ਸਾਡੀ ਪੰਚਾਇਤ, ਇਹਨਾਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਅੱਜ ਆਪਾਂ ਇਹ ਕਾਰਜ ਜਿਹੜਾ ਸ਼ੁਰੂ ਕੀਤਾ। ਸਵਾ ਕੁ ਮਹੀਨਾ ਆਪਣੀ ਪੰਚਾਇਤ ਨੂੰ ਬਣੇ ਨੂੰ ਹੋਇਆ ਜੀ ਅੱਜ, ਤੇ ਅੱਜ ਆਪਣੀ ਗਲੀ ਦਾ ਪਹਿਲਾ ਕਾਰਜ ਸ਼ੁਰੂ ਕੀਤਾ ਆ। ਤੇ ਮੈਂ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਥ ਦਈਓ, ਪਿਆਰ ਦਈਓ, ਆਸ਼ੀਰਵਾਦ ਰੱਖਿਓ ਸਾਡੇ। ਮੈਂ ਜਿੱਦਾਂ ਪਿਛਲੀ ਵਾਰ ਵੀ ਕਹਿੰਦਾ ਰਿਹਾ ਵੀ ਸਾਡੇ ਲਈ ਹੁਣ ਸਿਰਫ ਕੁਝ ਨਹੀਂ ਚਾਹੀਦਾ ਸਾਨੂੰ, ਸਾਡੇ ਲਈ ਅਰਦਾਸ ਕਰਦੇ ਰਹੋ ਕਿ ਸਾਨੂੰ ਸਾਰੀ ਪੰਚਾਇਤ ਨੂੰ ਪ੍ਰਮਾਤਮਾ ਬਲ ਤੇ ਬੁੱਧੀ ਬਖਸ਼ਿਸ਼ ਕਰੇ ਕਿ ਅਸੀਂ ਪਿੰਡ ਦੀ ਸੇਵਾ ਕਰ ਸਕੀਏ। ਤੇ ਮੈਂ ਅੱਜ ਇੱਥੇ ਤੁਹਾਡੇ ਦੋਨਾਂ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਭੈਣ ਜੀ ਨੂੰ, ਵੈਸੇ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ, ਫਿਰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਡਾ ਸਾਥ ਸਹਿਯੋਗ ਕਰਦੇ ਰਹਿਣਾ, ਤਾਂ ਜੋ ਆਪਾਂ ਇਕੱਲਾ ਜਲੰਧਰ ਜ਼ਿਲ੍ਹੇ ਚੋਂ ਨਹੀਂ, ਪੂਰੇ ਪੰਜਾਬ ਚੋਂ ਇਸ ਪਿੰਡ ਨੂੰ ਇੱਕ ਸਮਾਰਟ ਪਿੰਡ ਬਣਾ ਕੇ ਦੱਸ ਸਕੀਏ ਕਿ ਪੈਸੇ ਆਉਂਦੇ ਕਿੱਦਾਂ ਆ ਤੇ ਪਾਰਦਰਸ਼ਤਾ ਦੇ ਨਾਲ ਲੱਗਦੇ ਕਿੱਦਾਂ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਾਰਾ ਜਿਹੜੀ ਪੰਚਾਇਤ ਬਣੀ ਆ, ਸਾਰੀ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਦੇ ਨਾਲ, ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ, ਪਰਮੇਸ਼ਰ ਨੇ ਚੁਣਿਆ ਸਾਨੂੰ, ਸੰਗਤ ਨੇ ਸਾਨੂੰ ਚੁਣਿਆ ਤੇ ਉਹਨਾਂ ਦੇ ਚਰਨਾਂ ਤੇ ਸਿਰ ਧਰ ਕੇ ਇਹੀ ਆ ਬਈ ਮਹਾਰਾਜ ਸਾਡੇ ਤੇ ਇਦਾਂ ਹੀ, ਸਾਰੀ ਸੰਗਤ ਵੀ, ਪਰਮਾਤਮਾ ਵੀ ਸਾਡੇ ਤੇ ਇਦਾਂ ਹੀ ਆਸ਼ੀਰਵਾਦ ਰੱਖੇ ਔਰ ਅਸੀਂ ਸੇਵਾ ਕਰੀਏ। ਇੰਨੀ ਕੁ ਬੇਨਤੀ ਆ ਬਈ ਸਾਥ ਜ਼ਰੂਰ ਦਿਓ, ਕਾਹਲੇ ਨਾ ਪਿਓ। ਇੱਕ ਸਾਲ ਸਾਨੂੰ ਕੰਮ ਕਰ ਲੈਣ ਦਿਓ। ਇੱਕ ਸਾਲ ਬਾਅਦ ਮੈਂ ਵੀ ਕਹਿੰਦਾ ਹੁੰਦਾ ਵੀ ਸਾਡੇ ਕੋਲ ਸ਼ਿਕਾਇਤ ਹੈ, ਇੱਕ ਸਾਲ ਬਾਅਦ ਲੈ ਕੇ ਆਇਓ, ਪਹਿਲਾਂ ਇੱਕ ਸਾਲ ਸਾਨੂੰ ਲਾ ਲੈਣ ਦਿਓ, ਅਸੀਂ ਇੱਕ ਸਾਲ ਲਾ ਲਈਏ। ਤੇ ਵੱਡਾ ਧੰਨਵਾਦ ਮੈਂ ਆਪਣੇ ਮਾਤਾ ਜੀ ਨੂੰ ਵੀ ਕਰਦਾ, ਕਿਉਂਕਿ ਇਹ ਇਹਨਾਂ ਦਾ ਵਾਰਡ ਆ ਜੀ। ਅੱਜ ਇਹਨਾਂ ਦੇ ਵਾਰਡ ਦੇ ਵਿੱਚੋਂ ਕੰਮ ਸ਼ੁਰੂ ਹੋਇਆ ਤੇ ਇਹਨਾਂ ਨੂੰ ਵੀ ਵਧਾਈ ਵੀ ਆ ਔਰ ਇਹਨਾਂ ਦਾ ਧੰਨਵਾਦ ਵੀ ਆ। ਸਾਰੀ ਪੰਚਾਇਤ ਦਾ ਵੀ ਮੇਰੇ ਵੱਲੋਂ ਧੰਨਵਾਦ, ਜਿਹੜੇ ਇੱਥੇ ਬਾਕੀ ਵੀ ਸਾਡੇ ਸਾਰੇ ਬਜ਼ੁਰਗ, ਸਾਰੇ ਸਤਿਕਾਰਯੋਗ ਜਿਹੜੇ ਇੱਥੇ ਪਹੁੰਚੇ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਫੇਰ ਦੁਬਾਰਾ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਆਹ ਜਿਹੜੀ ਆ ਇਤਿਹਾਸਿਕ ਇੱਟ ਆ, ਜਿਹੜੀ ਇਸ ਪੰਚਾਇਤ ਵੱਲੋਂ ਲੱਗਣ ਲੱਗੀ ਆ। ਆਹ ਵਾਲੀ ਆ ਕਿ ਆਹ ਵਾਲੀ ਆ ਜੀ? ਅੱਛਾ, ਆਹ ਪਹਿਲੀਆਂ ਪੰਜ, ਪਹਿਲੀਆਂ ਪੰਜ। ਹਾਂਜੀ, ਇਹ ਆ ਜੀ ਮਾਲਕ ਇਦਾਂ ਹੀ ਸਾਰੇ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ, ਕਿਉਂਕਿ ਹਰੇਕ ਵਾਰੀ ਇਹੀ ਮੁੱਦਾ ਹੁੰਦਾ ਆ ਵੀ ਪਿੰਡ ਵਿੱਚ ਸੜਕਾਂ ਨਹੀਂ ਬਣ ਰਹੀਆਂ, ਇੱਟਾਂ ਨਹੀਂ ਲੱਗੀਆਂ ਗਲੀਆਂ ਦੇ ਵਿੱਚ, ਹਨਾ, ਉਹ ਸਾਰੇ ਕਾਰਜ ਜਿਹੜੇ ਪਹਿਲ ਦੇ ਆਧਾਰ ਤੇ ਹੋ ਰਹੇ ਆ। ਵਧਾਈਆਂ ਜੀ ਤੁਹਾਨੂੰ। ਸਾਡੇ ਪਿੰਡ ਲਈ ਜਿਹੜਾ ਪਹਿਲਾ ਅਟੈਚੀ ਤੁਸੀਂ ਭੇਜਿਆ ਆ, ਮਤਲਬ ਪਿੰਡ ਦੇ ਕੰਮ ਕਰਾਉਣ ਲਈ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ।
ਪਹਿਲਾਂ ਤਾਂ ਮੈਂ ਆਪਣੇ ਵੀਰ ਨੂੰ, ਗੁਰਿੰਦਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿੱਥੇ ਨਗਰ ਦੇ ਸਾਰੇ ਬਜ਼ੁਰਗ, ਮੇਰੀਆਂ ਮਾਵਾਂ ਭੈਣਾਂ ਖੜੀਆਂ ਆ, ਸਭ ਨੂੰ ਬਹੁਤ ਬਹੁਤ ਵਧਾਈ। ਪਹਿਲਾਂ ਤਾਂ ਜੋ ਤੁਸੀਂ ਮਾਣ ਬਖਸ਼ਿਆ ਮੇਰੇ ਛੋਟੇ ਵੀਰ ਨੂੰ, ਤੁਸੀਂ ਸਾਰਿਆਂ ਨੇ ਸਰਪੰਚ, ਪਿੰਡ ਦਾ ਮੁਖੀਆ ਬਣਾਇਆ, ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਕਰਦੀ ਹਾਂ ਤੇ ਬਹੁਤ ਬਹੁਤ ਮੁਬਾਰਕ ਵੀ ਆ, ਕਿਉਂਕਿ ਇਸ ਵੀਰ ਦਾ ਜਿਹੜਾ ਜੋਸ਼ ਤੇ ਜਜ਼ਬਾ ਆ, ਅੱਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਅੱਜ ਨੇ ਆਪਣੇ ਪਿੰਡ ਦੇ ਵਿੱਚ ਜਿਹੜਾ ਕੰਮ ਸ਼ੁਰੂ ਕਰਵਾਇਆ, ਕਿਉਂਕਿ ਇਹਨੂੰ ਜਿਹੜਾ ਕੰਮ ਕਰਵਾਉਣ ਦਾ ਜਿਹੜਾ ਆਪਣਾ ਹੀ ਇੱਕ ਲਿਹਾਜ਼ ਆ ਕਿ ਇਹਨੂੰ ਬਹੁਤ ਜ਼ਿਆਦਾ ਜਨੂੰਨ ਆ ਕਿ ਜਿਹੜੇ ਕੰਮ ਨੂੰ ਇਹ ਮਗਰ ਪੈ ਜਾਵੇ ਤਾਂ ਇਹ ਫਿਰ ਪੂਰਾ ਕਰਦਾ। ਤੇ ਇਹਨੂੰ ਹੁਣ ਸੀਗਾ ਕਿ ਮੈਨੂੰ ਜਲਦੀ ਪਹਿਲਾਂ ਮੇਰਾ ਹੀ ਕੰਮ ਸ਼ੁਰੂ ਹੋਵੇ। ਮੈਨੂੰ ਲੱਗਦਾ ਜਿਹੜੀਆਂ ਸਾਰੀਆਂ ਪੰਚਾਇਤਾਂ ਬਣੀਆਂ ਕੈਂਟ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ, ਤੇ ਉਹਦੇ ਵਿੱਚ ਸਭ ਤੋਂ ਪਹਿਲਾ ਕੰਮ ਜਿਹੜਾ ਆ ਉਹ ਮੇਰੇ ਵੀਰ ਗੁਰਿੰਦਰ ਸ਼ੇਰਗਿੱਲ ਦਾ ਹੀ ਸ਼ੁਰੂ ਹੋਇਆ।
ਬੋਲੇ ਸੋ ਨਿਹਾਲ।
ਬਾਕੀ ਜਿਹੜਾ ਮੇਰੇ ਵੀਰ ਦਾ ਕੰਮ ਕਰਨ ਦਾ ਜਿਹੜਾ ਜਜ਼ਬਾ ਆ, ਉਹਨੂੰ ਸਲਾਮ ਆ। ਤੇ ਮੈਂ ਉਮੀਦ ਕਰਦੀ ਆ ਪੂਰੀ ਆਪਣੇ ਵੀਰ ਤੋਂ ਕਿ ਮੇਰਾ ਵੀਰ ਬਹੁਤ ਵਧੀਆ ਕੰਮ ਕਰੇਗਾ ਨਗਰ ਲਈ। ਜਿੰਨੇ ਵੀ ਕੰਮ ਹੋਣ ਵਾਲੇ ਆ, ਜਿੱਦਾਂ ਵੀਰ ਨੇ ਦੱਸਿਆ ਕਿ ਤੁਸੀਂ ਥੋੜ੍ਹਾ ਜਿਹਾ ਸਬਰ ਰੱਖਿਓ, ਕੰਮ ਸਾਰੇ ਕਰਵਾਊਗੇ, ਕਿਉਂਕਿ ਇਹ ਇੱਕ ਜਿਹੜਾ ਬੰਦੇ ਦੇ ਆਪਣੇ ਅੰਦਰ ਹੁੰਦਾ ਨਾ ਕਿ ਜੋਸ਼ ਕਿ ਮੈਂ ਕੰਮ ਕਰਵਾਉਣਾ ਆ, ਉਹ ਇਸ ਵੀਰ ਦੇ ਵਿੱਚ ਬਹੁਤ ਆ। ਇਹ ਆਪਣੇ ਨਗਰ ਦਾ ਹੀ ਨਹੀਂ, ਇਹ ਆਲੇ ਦੁਆਲੇ ਦੇ ਪਿੰਡਾਂ ਦਾ ਵੀ ਬਹੁਤ ਵਧੀਆ ਕੰਮ ਕਰ ਸਕਦਾ ਆ। ਇਸ ਲਈ ਮੈਂ ਤੁਹਾਨੂੰ ਕਹਿੰਦੀ ਆ ਕਿ ਥੋੜ੍ਹਾ ਜਿਹਾ ਸਬਰ ਰੱਖਿਓ, ਇਹ ਬਹੁਤ ਵਧੀਆ ਕੰਮ ਕਰਾਏਗਾ। ਬਾਕੀ ਜਿਹੜਾ ਬਜ਼ੁਰਗਾਂ ਦਾ ਸਾਥ ਆ ਤੇ ਮਾਵਾਂ ਭੈਣਾਂ ਦਾ ਪਿਆਰ ਆ, ਇਸ ਪਿਆਰ ਨੇ ਜਿਹੜਾ ਇਹਦਾ ਮਨਸ਼ਾ ਆ ਜਿਹੜੀ ਇਹਦੀ ਕੰਮ ਕਰਨ ਦੀ ਕਿ ਆਪਾਂ ਜਮਸ਼ੇਰ ਪਿੰਡ ਨੂੰ ਆਪਾਂ ਇੱਕ ਬਹੁਤ ਵਧੀਆ ਪਿੰਡ ਬਣਾਵਾਂਗੇ, ਦੇਖਣ ਯੋਗ ਬਣਾਵਾਂਗੇ, ਉਹ ਇਹ ਵੀਰ ਨੇ ਬਣਾ ਲੈਣਾ ਆ, ਮੈਨੂੰ ਪੂਰੀ ਉਮੀਦ ਆ। ਬਾਕੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਦੀ ਕਮੀ ਨਹੀਂ ਆਉਣ ਦਿੱਤੀ ਕਿਸੇ ਚੀਜ਼ ਦੀ। ਉਹਨਾਂ ਨੇ ਕਦੀ ਵੀ ਪਿੰਡ ਦੇ ਵਿੱਚ ਕੋਈ ਵੀ ਇਹ ਨਹੀਂ ਕਿਹਾ ਕਿ ਆਹ ਗਲੀ ਕਾਂਗਰਸ ਦੀ ਆ, ਆਹ ਗਲੀ ਅਕਾਲੀਆਂ ਦੀ ਆ। ਬਿਲਕੁਲ ਨਹੀਂ, ਇਦਾਂ ਦਾ ਕੁਝ ਨਹੀਂ ਹੋਏਗਾ। ਅਸੀਂ ਪਾਰਦਰਸ਼ੀ ਕੰਮ ਕਰਾਂਗੇ, ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ। ਇਹ ਸਭ ਤੋਂ ਪਹਿਲਾਂ ਜਿਹੜੀ ਸਾਡੀ ਸੱਭਿਆਚਾਰਕ ਸਾਂਝ ਆ, ਜਿਹੜੀ ਸਾਡੀ ਪਿਆਰ ਆ ਇੱਕ ਦੂਸਰੇ ਦਾ, ਉਹ ਜ਼ਰੂਰੀ ਆ। ਬਾਕੀ ਕੰਮ ਤਾਂ ਚਲੋ ਸਾਰੇ ਕਰ ਹੀ ਦੇਣੇ ਆ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਸਭ ਨੂੰ ਉਮੀਦਾਂ ਆ ਤੇ ਆਪਣੀਆਂ ਉਮੀਦਾਂ ਤੇ ਬਹੁਤ ਵਧੀਆ ਉਤਰੀ ਆ ਸਰਕਾਰ। ਤਾਂ ਹੀ ਤਿੰਨ ਸੀਟਾਂ ਦੇਖੋ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੀਆਂ ਅਸੀਂ ਆਮ ਆਦਮੀ ਪਾਰਟੀ ਨੇ, ਕਿਉਂਕਿ ਲੋਕਾਂ ਨੇ ਕੰਮ ਤੇ ਮੋਹਰ ਲਾਈ ਆ। ਲੋਕਾਂ ਨੂੰ ਪਤਾ ਲੱਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਲੋਕਾਂ ਦੇ ਹਿੱਤਾਂ 'ਚ ਕੰਮ ਕਰਦੀ ਆ। ਆ ਦੇਖੋ, ਅੱਜ ਹੀ ਕੰਮ ਸਟਾਰਟ ਕਰ ਦਿੱਤਾ ਤੇ ਇਹ ਹੁਣ ਕੰਮ ਜਿਹੜਾ ਚੱਲਦਾ ਹੀ ਰਹਿਣਾ। ਇਹ ਜਿਹੜਾ ਨਗਰ ਜਮਸ਼ੇਰ ਆ, ਇਹ ਬਹੁਤ ਵਧੀਆ ਨੰਬਰ 1 ਤੇ ਲੈ ਕੇ ਆਵਾਂਗੇ। ਸੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਰਪੰਚ ਸਾਹਿਬ, ਮੈਂ ਇੱਕ ਸਵਾਲ ਛੋਟਾ ਜਿਹਾ ਪੁੱਛਣਾ। ਤੁਸੀਂ ਸਰਪੰਚ ਬਣਨ ਤੋਂ ਪਹਿਲਾਂ ਕੋਈ ਸੁਪਨੇ ਦੇਖੇ ਹੋਣਗੇ? ਕੀ ਮੈਂ ਮੰਨ ਲਵਾਂ ਇਹ ਪਹਿਲਾ ਸੁਪਨਾ ਆ ਜਿਹੜਾ ਤੁਹਾਡੇ ਸਰਪੰਚ ਬਣਨ ਤੋਂ ਬਾਅਦ ਇਹ ਪੂਰਾ ਹੋ ਰਿਹਾ ਹੈ?
ਬਿਲਕੁਲ ਜੀ, ਬਿਲਕੁਲ ਮੇਰਾ ਵੀਰ। ਸੁਪਨੇ ਮੈਂ ਇੱਕ ਕਹਿੰਦਾ, ਮੈਂ ਵੀ ਖੁੱਲ੍ਹੀਆਂ ਅੱਖਾਂ ਨਾਲ ਦੇਖਦਾ। ਜਿਹੜੀਆਂ ਅੱਖਾਂ ਬੰਦ ਕਰਕੇ ਸੌਂ ਕੇ ਸੁਪਨੇ ਦੇਖੇ ਜਾਂਦੇ, ਉਹ ਕਦੀ ਪੂਰੇ ਨਹੀਂ ਹੁੰਦੇ। ਸੁਪਨੇ ਖੁੱਲ੍ਹੀਆਂ ਅੱਖਾਂ ਨਾਲ ਦੇਖੋ, ਉਹ ਪੂਰੇ ਹੁੰਦੇ ਆ। ਤੇ ਬਾਕੀ ਕਈ ਬੰਦੇ ਮੈਨੂੰ ਕਹਿੰਦੇ ਹੁੰਦੇ ਕਿ ਆਹ ਚੀਜ਼ ਲਿਖ ਲਾ, ਆਹ ਕਰਨੀ। ਮੈਂ ਸਾਰਾ ਕੁਝ ਆਪਣੇ ਦਿਮਾਗ 'ਚ ਲਿਖਿਆ ਹੋਇਆ ਤੇ ਸਾਰਾ ਨਕਸ਼ਾ ਨਾ ਜੋ ਬਣਾਉਣਾ ਆ, ਉਹ ਮੇਰੇ ਦਿਮਾਗ 'ਚ ਬਣਿਆ ਹੋਇਆ। ਔਰ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ, ਵਾਹਿਗੁਰੂ ਦੇ ਆਸ਼ੀਰਵਾਦ ਦੇ ਨਾਲ ਆਪਾਂ ਜਲਦੀ ਉਹ ਸਾਰਾ ਕੁਝ ਕੰਪਲੀਟ ਕਰਾਂਗੇ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਪੰਚ ਸਾਹਿਬਾਨ ਖੜੇ ਆ ਜੀ।
ਭਾਈ ਜਾਇਓ ਨਾ ਕੋਈ, ਆਜੋ ਸਾਰੇ ਉੱਧਰ ਚਾਹ ਪੀ।
ਹੈਂ? ਇਹ ਪ੍ਰਸ਼ਾਦ ਦੇਖਦਾ ਚਾਹ। ਇੱਕ ਮਿੰਟ, ਇੱਕ ਫੋਟੋ ਕਰਾ ਲਓ।
ਮੈਂ ਚੰਡੀਗੜ੍ਹ ਜਾਣਾ।
ਇੱਕ ਫੋਟੋ ਕਰਾ ਲਓ ਉੱਥੇ ਬਹਿ ਕੇ। ਇੱਕ ਮਿੰਟ, ਉੱਥੇ ਆ ਜਾਓ, ਸਾਰੀ ਵਧੀਆ ਫੋਟੋ। ਆ ਜਾਓ।